ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਦਰਬਾਰ ਗਲਥੂਆ ਵਿਖੇ 26 ਦਸੰਬਰ ਨੂੰ ਮਹਾਨ ਸ਼ਹੀਦੀ ਗੁਰਮਤਿ ਸਮਾਗਮ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੰਤ ਜਨ ਅਤੇ ਹੋਰ ਵੀ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਹਨ, ਜਿਸ ਵਿੱਚ ਗੁਰਮੁਖ ਪਿਆਰਿਆਂ ਨੇ ਅੱਜ ਰਸਤੇ ਦੀ ਸੇਵਾ ਕੀਤੀ, ਆਪ ਜੀ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਇਸੇ ਤਰ੍ਹਾਂ ਵੱਧ ਚੜ੍ਹ ਕੇ ਗੁਰੂ ਪਿਆਰੀ ਸਾਧ ਸੰਗਤ ਜੀਓ, 26 ਦਸੰਬਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸਾਰਾ ਹੀ ਪ੍ਰੋਗਰਾਮ ਲਾਈਵ ਟੈਲੀਕਾਸਟ ਰਹੇਗਾ। ਆਪ ਜੀ ਸਿੱਧਾ ਪ੍ਰਸਾਰਣ ਡੀਐਸ ਸੇਖੋਂ 1313 ਤੇ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਜਿਨ ਕੋ ਕਰਮ ਲਿਖੀ ਤਿਸ ਹਿਰਦੈ
ਪਰ ਖਾਲਸਾ ਫਤਿਹ ਜੀ। ਇਹ ਕੀ ਪ੍ਰੋਗਰਾਮ ਤੁਸੀਂ ਰਸਤਾ ਬਣਾ ਰਹੇ ਹੋ?
ਬਾਬਾ ਜੀ, ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਗਲਥੂਆ ਮੇਵਾ ਪੱਟੀ ਗੁਰਦੁਆਰਾ ਸਾਹਿਬ ਪੈਂਦਾ ਵਾ ਇੱਥੇ 26 ਤਰੀਕ ਨੂੰ।
ਇਹ ਕਿਹੜੇ ਜ਼ਿਲ੍ਹੇ 'ਚ?
ਇਹ ਬਰੇਲੀ ਜ਼ਿਲ੍ਹਾ, ਤਹਿਸੀਲ ਫਰੀਦਪੁਰ।
ਇਹ ਪ੍ਰੋਗਰਾਮ ਪਹਿਲੋਂ ਵੀ ਪ੍ਰੋਗਰਾਮ ਕਰਦੇ ਹੁੰਦੇ?
ਸੇਵਾ ਚੱਲ ਰਹੀ ਹੈ ਇੱਥੇ। ਨਹੀਂ ਨਹੀਂ, ਪਹਿਲੀ ਵਾਰ ਪ੍ਰੋਗਰਾਮ ਹੋ ਰਿਹਾ।
ਕੀ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਕਹਿਣਾ ਹੁੰਮ ਹੁਮਾ ਕੇ ਪਹੁੰਚੋ 26 ਤਰੀਕ ਨੂੰ, ਮਹਾਰਾਜ ਗੁਰੂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਵੇਗਾ ਇੱਥੇ।
ਤੇ ਇਹ ਰਸਤਾ ਕਿੱਥੋਂ ਤੱਕ ਤੁਸੀਂ ਬਣਾਇਆ?
ਰਸਤਾ ਆਪਣਾ ਇੱਥੋਂ ਗਲਥੂਆ ਤੋਂ ਲੈ ਕੇ ਇੱਧਰ ਪੂਰਾ ਮੇਵਾ ਪੱਟੀ ਸਾਰੇ ਇੱਧਰ ਬਣਾਇਆ ਹੋਇਆ ਵਾ।
ਲਗਭਗ ਕਿੰਨੇ ਟਰੈਕਟਰ ਨੇ?
5-6 ਟਰੈਕਟਰ ਚੱਲਣ ਡਏ ਆ ਭਾਜੀ।
ਤੇ ਕਿੰਨੇ ਕਿਲੋਮੀਟਰ ਲਗਭਗ ਬਣ ਗਿਆ ਉਹਨਾਂ?
2-2.5 ਕਿਲੋਮੀਟਰ ਹੋ ਗਿਆ ਕੰਪਲੀਟ ਪੂਰਾ।
ਤੇ ਸੰਗਤ ਜਿਵੇਂ ਆਏਗੀ, ਕੋਈ ਦਿੱਕਤ ਨਹੀਂ ਹੋਏਗੀ?
ਨਾ ਨਾ, ਕੋਈ ਦਿੱਕਤ ਨਹੀਂ ਹੋਊਗੀ, ਸਭ ਰਸਤਾ ਕੰਪਲੀਟ ਆ। ਬਾਕੀ ਹੋਰਡਿੰਗ ਵਗੈਰਾ ਆਪਾਂ ਲਾ ਦਾਂਗੇ ਜਿੱਥੋਂ ਵੀ ਆਪਾਂ ਆਉਣਾ ਵਾ, ਤੇ ਅੱਗੇ ਸੰਗਤਾਂ ਨੂੰ ਭੇਜ ਦਾਂਗੇ ਹਨਾ, ਜਿਹਨੂੰ ਨਹੀਂ ਵੀ ਰਸਤਾ ਪਤਾ ਉਹਨੂੰ ਭੇਜਿਆ ਜਾਵੇਗਾ ਅੱਗੇ।
ਠੀਕ ਹੈ, ਧੰਨਵਾਦ ਜੀ।
Thank you.
ਭਾ ਅੰਮ੍ਰਿਤ ਤਾ ਕੀ ਮਾਨੀ, ਏਕ ਨਾਮ ਮਨ ਮਾਹੇ ਸਮਾਨੀ। ਦੂਖ ਰੋਗ ਬਿਨਸੇ ਭੈ ਭਰਮਾ, ਸਾਧ ਨਾਮ ਨਿਰਮਲ ਤਾਕੇ ਕਰਮਾ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਸਭ ਤੇ ਊਚ ਤਾ ਕੀ ਸੋਭਾ ਬਨੀ। ਨਾਨਕ ਇਹ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।